ਬੈੱਡ ਤੇ ਪਏ ਹਾਏ ਹਾਏ ਕਰ ਰਹੇ ਜਿਨ੍ਹਾਂ ਲੋਕਾਂ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਨੇ SGPC ਦੇ ਮੈਂਬਰ ਅਤੇ ਡੇਰਾ ਮਹੰਤ ਦੇ ਪ੍ਰਬੰਧਕ, ਜਿਨ੍ਹਾਂ ਨੇ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਦੂਜੇ ਨਾਲ ਇਸ ਕਦਰ ਹੱਥੋਂ-ਪਾਈ ਕੀਤੀ ਕਿ ਦਰਜਨ ਤੋਂ ਵੱਧ ਲੋਕ ਜ਼ਖਮੀ ਹੋ ਗਏ। ਮਾਮਲਾ ਖੰਨਾ ਪੁਲਿਸ ਜ਼ਿਲ੍ਹੇ ਦੇ ਦੁਰਾਹਾ ਥਾਣੇ ਦੇ ਪਿੰਡ ਬਿਲਾਸਪੁਰ ਤੋਂ ਸਾਹਮਣੇ ਆਇਆ। ਜਾਣਕਾਰੀ ਅਨੁਸਾਰ ਬਿਲਾਸਪੁਰ ਦੇ ਵਿੱਚ 20 ਏਕੜ ਤੋਂ ਵੱਧ ਜ਼ਮੀਨ ਹੈ। ਡੇਰਾ ਮਹੰਤ ਪ੍ਰਬੰਧਕ ਇਸ ਨੂੰ ਆਪਣੀ ਜ਼ਮੀਨ ਦੱਸ ਰਹੇ ਨੇ ਅਤੇ ਸ਼੍ਰੋਮਣੀ ਕਮੇਟੀ ਇਸ ਨੂੰ ਗੁਰੂ ਘਰ ਦੀ ਜ਼ਮੀਨ ਹੋਣ ਦਾ ਦਾਅਵਾ ਕਰ ਰਹੀ ਹੈ। ਇਸ ਸੰਬੰਧੀ ਹਾਈ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਹੈ ਤੇ ਅੱਜ ਜਦੋਂ ਦੋਵੇਂ ਧਿਰਾਂ ਸ਼੍ਰੋਮਣੀ ਕਮੇਟੀ ਦੇ ਵਧੀਕ ਸਕੱਤਰ ਵਿਜੇ ਸਿੰਘ ਆਪਣੀ ਫੋਰਸ ਸਮੇਤ ਜ਼ਮੀਨ ਦਾ ਕਬਜ਼ਾ ਲੈਣ ਆਏ ਤਾਂ ਦੋਵੇਂ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਆਓ ਸੁਣਦੇ ਹਾਂ।
ਮੈਂ ਵਿਜੇ ਸਿੰਘ, ਐਡੀਸ਼ਨਲ ਸਕੱਤਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ।
ਤੇ ਕੀ ਮਸਲਾ ਹੋਇਆ ਜੀ?
ਮਸਲਾ ਕੁਛ ਨਹੀਂ ਜੀ, ਸਾਡੀ ਜ਼ਮੀਨ ਜਿਹੜੀ ਉਹ ਸਾਡੇ ਹੱਕ 'ਚ ਹੋਈ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ, ਸਾਰੇ ਫੈਸਲੇ ਸੰਸਥਾ ਦੇ ਹੱਕ 'ਚ ਨੇ। ਇਹ ਜ਼ਮੀਨ ਜਿਹੜੀ ਆ ਗੁਰਦੁਆਰਾ ਮੰਜੀ ਸਾਹਿਬ ਦੇ ਨਾਲ ਅਟੈਚ ਆ। ਅੱਜ ਦੀ ਇਹ ਤਾਂ ਹੈਗੀ ਸਾਡੀ ਆ, ਅਸੀਂ ਕੋਈ ਕਬਜ਼ਾ ਲੈਣ ਥੋੜ੍ਹਾ ਆਏ ਆ, ਅਸੀਂ ਤੇ ਆਪਣੀ ਜ਼ਮੀਨ ਨੂੰ ਵਾਹੁਣ ਆਏ। ਜੇ ਅੱਗੋਂ ਉਹ ਸਾਨੂੰ ਖਲੋਤਿਆਂ ਸਾਨੂੰ ਕਿਰਪਾਨਾਂ ਮਾਰੀਆਂ ਉਹਨਾਂ ਨੇ, ਰੱਜੇ ਨਸ਼ੇ ਦੇ ਨਾਲ ਉਹਨਾਂ ਨੇ ਕਿਰਪਾਨਾਂ ਚਲਾਈਆਂ, ਸਾਡੇ ਮੇਰੇ ਮੁਲਾਜ਼ਮ ਵੀ ਜ਼ਖਮੀ ਕੀਤੇ ਆ ਔਰ ਮੈਨੂੰ ਵੀ ਜ਼ਖਮੀ ਕੀਤਾ।
ਸਕੱਤਰ ਸਾਹਿਬ, ਕਿੰਨੀ ਜ਼ਮੀਨ ਹੈ ਜੀ ਉਹ?
ਸਾਢੇ ਇੱਕੀ ਕਿੱਲੇ।
ਤੇ ਉਹਨਾਂ ਤੇ ਕਬਜ਼ਾ ਜਿਹੜੇ ਕਹਿ ਰਹੇ ਨੇ ਕਿ ਲੋਕ ਬੈਠੇ ਨੇ, ਉਹ ਕੌਣ ਨੇ?
ਉਹ ਪਿੰਡ ਦੇ ਹੈਗੇ ਨੇ, ਕੋਈ ਆਪਣੇ ਆਪ ਨੂੰ ਮਹੰਤ ਕਹਿੰਦੇ ਨੇ ਹਾਂਜੀ। ਤੇ ਉਹ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਹੋ ਗਿਆ, ਹਾਈ ਕੋਰਟ ਦਾ ਫੈਸਲਾ ਹੋ ਗਿਆ, ਨਾਲੇ ਗੁਰੂ ਗ੍ਰੰਥ ਸਾਹਿਬ ਦੇ ਨਾਮ ਜ਼ਮੀਨ ਹੈ, ਕੋਈ ਬੰਦੇ ਦੇ ਨਾਂ ਥੋੜ੍ਹਾ, ਕਿਸੇ ਦੇ ਨਾਂ ਨਾ ਨਿੱਜੀ ਹੈ ਕਿਸੇ ਦੀ। ਜਿੰਨੇ ਤੁਸੀਂ ਮੁਲਾਜ਼ਮ ਵੇਖਿਓ, ਕੋਈ ਨਿੱਜੀ ਥੋੜ੍ਹਾ ਆਏ ਨੇ, ਇਹ ਤਾਂ ਸੰਸਥਾ ਦੇ ਮੁਲਾਜ਼ਮ ਨੇ।
ਜਦੋਂ ਅੱਜ ਆਪਾਂ ਗਏ ਸੀ ਵਾਹੁਣ ਵਾਸਤੇ ਜੀ, ਕੋਈ ਪੁਲਿਸ ਫੋਰਸ ਨਾਲ ਸੀ ਜਾਂ ਆਪਣੀ ਟੀਮ ਸੀ?
ਜੀ। ਨਹੀਂ ਜੀ, ਪੁਲਿਸ ਫੋਰਸ ਸਾਡੇ ਨਾਲ ਨਹੀਂ ਸੀ।
ਤੇ ਫਿਰ ਕੀ ਹੋਇਆ, ਕੀ ਫਿਰ ਉੱਥੇ?
ਕੁਛ ਵੀ ਨਹੀਂ, ਉਹ ਕੋਈ ਗਲ ਪੈ ਗਏ ਜੀ, ਅਸੀਂ ਤੇ ਖਲੋਤੇ ਆ ਜੀ, ਅਸੀਂ ਤੇ ਜ਼ਮੀਨ ਦੇ ਵਿੱਚ ਵੀ ਨਹੀਂ ਵੜੇ, ਖਲੋਤੇ ਆ ਤੇ ਉਹ ਸਾਡੇ ਗਲ ਪੈ ਗਏ, ਕਿਰਪਾਨਾਂ ਮਾਰੀਆਂ ਸਾਨੂੰ, ਨੰਗੀਆਂ ਕਿਰਪਾਨਾਂ, ਰੱਜੇ ਨਸ਼ੇ ਦੇ ਨਾਲ। ਇਹ ਕੋਈ ਕਾਨੂੰਨ ਥੋੜ੍ਹਾ ਹੈ। ਇਹ ਤਾਂ ਮੇਰੇ 15 ਮੁਲਾਜ਼ਮ ਜ਼ਖਮੀ ਹੋਏ ਘੱਟੋ ਘੱਟ, ਜਿਨ੍ਹਾਂ ਦੇ ਹੱਥ ਬਾਹਾਂ ਜਿਹੜੀਆਂ, ਸੌਰੀ, ਜਿਹੜੀਆਂ ਉਂਗਲਾਂ ਕਈ ਉਹ ਨਾਲੋਂ ਲੱਥ ਗਈਆਂ, ਅੰਗੂਠੇ ਲੱਥ ਗਈਆਂ।
ਤੇ ਕੌਣ ਕੌਣ ਜਿਹੜੇ ਜ਼ਖਮੀ ਹੋਏ ਨੇ?
ਪਰ ਜਿਹੜੇ ਪੈਟਰੋਲ ਬੰਬ ਜਿਹੜੇ ਨੇ ਉਹਨਾਂ ਨੇ ਪਹਿਲੋਂ ਬਣਾ ਕੇ ਰੱਖੇ ਸੀ, ਉਹ ਸਾਡੀਆਂ ਗੱਡੀਆਂ ਤੇ ਵੀ ਉਹਨੇ ਚਲਾਏ ਨੇ, ਸਾਡੇ ਤੇ ਵੀ ਚਲਾਏ ਨੇ, ਸਾਡੇ ਟਰੈਕਟਰਾਂ ਤੇ ਵੀ ਚਲਾਏ ਨੇ। ਇਹ ਟਰੈਕਟਰ ਧੰਨ ਗੁਰੂ ਰਾਮਦਾਸ ਜੀ ਦੇ ਨੇ, ਗੁਰੂ ਘਰਾਂ ਦੇ ਨੇ, ਕੋਈ ਕਿਸੇ ਨਿੱਜੀ ਟਰੈਕਟਰ ਥੋੜ੍ਹਾ ਕਿਸੇ ਦਾ ਹੈ, ਗੁਰੂ ਘਰਾਂ ਦੇ ਟਰੈਕਟਰ ਸੀ। ਅਸੀਂ ਤਾਂ ਆਪਣੀ ਜ਼ਮੀਨ ਵਾਹੁਣ ਆਏ ਆ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਇਹ ਆ ਵੀ ਸਾਡੀ ਜ਼ਮੀਨ ਸਾਨੂੰ ਦਿੱਤੀ ਜਾਵੇ ਇਹਨਾਂ ਤੋਂ ਲੈ ਕੇ, ਇਹਨਾਂ ਦੇ ਪਰਚੇ ਕੀਤੇ ਜਾਣ। ਇਹ ਗੁਰੂ ਰਾਮਦਾਸ ਨੂੰ ਸਮਰਪਿਤ ਹੋ ਕੇ ਜਿਹੜੀ ਆ ਇਹ ਪ੍ਰਸ਼ਾਸਨ ਨੂੰ ਇਹ ਸਾਰਾ ਕੁਝ ਕਰਨਾ ਚਾਹੀਦਾ। ਮੀਡੀਆ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਵੀ ਤਗੜੇ ਹੋ ਕੇ ਇਹ ਗੁਰੂ ਰਾਮਦਾਸ ਦੇ ਹੱਕ ਦੇ ਵਿੱਚ ਡਟਣ। ਹਾਂ,
ਜਿਸ ਤਰ੍ਹਾਂ ਗੱਲ ਕਰ ਰਹੇ ਹੋ ਕਿ ਉਹ ਆਪਣੇ ਮਹੰਤਾਂ ਦਾ ਕੋਈ ਡੇਰਾ ਦਾ ਕੋਈ ਉੱਥੇ ਕੋਈ ਹੋਰ ਤਾਂ ਨਹੀਂ ਚੀਜ਼ ਸ਼ੋਭਿਤ ਕੀਤੀ ਹੋਈ ਉਹਨਾਂ ਨੇ?
ਨਹੀਂ, ਕੋਈ ਚੀਜ਼ ਨਹੀਂ, ਸਾਨੂੰ ਉਹਦੇ ਨਾਲ ਮਤਲਬ ਹੀ ਕੋਈ ਨਹੀਂ। ਵੇਖੋ ਜੀ, ਅਸੀਂ ਤਾਂ ਸਾਡੇ ਆ ਟਰਸਟੀ ਬੈਠੇ ਨੇ, ਅਸੀਂ ਤਾਂ ਇਹ ਗੱਲ ਵੀ ਕਹੀ ਵੀ ਅਸੀਂ ਤੁਹਾਨੂੰ ਘਰ ਛੱਡ ਦੇ, ਤੁਹਾਨੂੰ ਨੌਕਰੀਆਂ ਵੀ ਦੇ ਦਿੰਦੇ ਹਾਂ ਦੋ ਚਾਰ ਬੰਦਿਆਂ ਨੂੰ, ਪੰਜ ਚਾਰ ਬੰਦਿਆਂ ਜਿਹਨੂੰ ਤੁਸੀਂ ਕਹਿੰਦੇ ਜੀ, ਹੈ ਨਾ ਜੀ, ਤੁਹਾਨੂੰ ਅਸੀਂ ਸੰਸਥਾ ਦੇ ਵਿੱਚ ਰੱਖ ਲੈਂਦੇ ਹਾਂ, ਪਰ ਗੁਰੂ ਰਾਮਦਾਸ ਦੇ ਦਰ ਦੀ, ਗੁਰੂ ਗ੍ਰੰਥ ਸਾਹਿਬ ਦੇ ਨਾਂ ਜਿਹੜੀ ਜ਼ਮੀਨ ਉਹ ਛੱਡ ਦਿਓ। ਪਰ ਉਹ ਉਸ ਕਿਸੇ ਗੱਲ ਤੇ ਆਏ ਹੀ ਨਹੀਂ।
ਇਹ ਤਾਂ ਨਹੀਂ ਨਾ ਫਿਰ ਕੋਈ ਨਿਆਂ ਨਹੀਂ ਨਾ ਹੈਗਾ। ਗੁਰੂ ਘਰ ਦੀ ਜਾਇਦਾਦ ਆ, ਉਹ ਤਾਂ ਅਸੀਂ ਸਰਦਾਰ ਬਹਾਦਰ ਛਡਾਵਾਂਗੇ, ਅੱਜ ਨਾ ਛਡਾਵਾਂਗੇ ਹੋਰ ਤਾਂ ਉਹ ਤਾਂ ਛਡਾਉਣੀ ਛਡਾਉਣੀ।
ਉੱਥੇ ਡੇਰਾ ਮਹੰਤ ਦੇ ਕਰਨਦੀਪ ਸਿੰਘ ਨੇ ਦੱਸਿਆ ਕਿ ਇਹ ਕਰੀਬ 200 ਸਾਲ ਪੁਰਾਣੀ ਜ਼ਮੀਨ ਹੈ ਜੋ ਰਾਜੇ ਮਹਾਰਾਜੇ ਨੇ ਆਪਣੇ ਬਜ਼ੁਰਗਾਂ ਨੂੰ ਦਾਨ ਕੀਤੀ ਸੀ। ਸਾਲ 1960 ਤੋਂ ਇਸ ਧਰਤੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਧਰਤੀ ਨਾਲ ਜੋੜਿਆ ਜਾਣ ਲੱਗਿਆ। ਇਸ ਸੰਬੰਧੀ ਲੰਮੇ ਸਮੇਂ ਤੋਂ ਕੇਸ ਵੀ ਚੱਲ ਰਿਹਾ ਹੈ। ਹਾਈ ਕੋਰਟ ਵਿੱਚ ਕੇਸ ਚੱਲ ਰਿਹਾ ਹੈ। ਕਿਸੇ ਅਦਾਲਤ ਨੇ SGPC ਦਾ ਕਬਜ਼ਾ ਲੈਣ ਦੇ ਹੁਕਮ ਜਾਰੀ ਨਹੀਂ ਕੀਤੇ। SGPC ਦੇ ਲੋਕ ਅੱਜ ਹਥਿਆਰਾਂ ਤੇ ਟਰੈਕਟਰਾਂ ਨਾਲ ਜਬਰੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਲਈ ਆਏ ਸਨ, ਜਿਸ ਦੌਰਾਨ ਉਹਨਾਂ ਨੇ ਵਿਰੋਧ ਕੀਤਾ ਤਾਂ ਉਹਨਾਂ ਤੇ ਹਮਲਾ ਹੋਇਆ।
ਮੇਰਾ ਨਾਮ ਕਰਮਜੀਤ ਲਾਸੀ।
ਇਹ ਪੂਰਾ ਮਸਲਾ ਕੀ ਹੈ ਜਿਹੜੀ ਜ਼ਮੀਨ ਨੂੰ ਲੈ ਕੇ ਅੱਜ ਵਿਵਾਦ ਹੋਇਆ?
ਜ਼ਮੀਨ ਮੈਂ ਜਿਸ ਤਰ੍ਹਾਂ ਹੁਣ ਦਿੱਤੇ ਆ ਬਿਆਨ ਪਹਿਲਾਂ, ਤੇ ਇਹ ਜ਼ਮੀਨ ਕੋਈ 200 250 ਸਾਲ ਪਹਿਲਾਂ ਇਹ ਮਹਾਰਾਜਾ ਸਾਹਿਬ ਸਿੰਘ ਨੇ ਦਾਨ ਕੀਤੀ ਸਾਡੇ ਬਜ਼ੁਰਗਾਂ ਨੂੰ, ਮਤਲਬ ਮਹੰਤਾਂ ਨੂੰ। ਉੱਥੇ ਜਗ੍ਹਾ ਤੇ ਸਮਾਧ ਬਣੀ ਹੋਈ ਆ, ਸਮਾਧ ਬਾਬਾ ਕੇਸਰਦਾਸ, ਜਿਹਦੇ ਨਾਂ ਤੇ ਲਿਖਤ ਵੀ ਹੋਈ ਆ। ਉਸ ਟਾਈਮ ਦੀ ਲਿਖਤ ਆ ਸਾਡੇ ਕੋਲ ਉਰਦੂ ਦੀਆਂ, ਠੀਕ ਹੈ, ਲਿਖਤਾਂ ਨੇ। ਤੇ ਇਹ ਅਚਾਨਕ ਹੀ ਆ ਕੇ ਪਤਾ ਨਹੀਂ 1950 ਜਾਂ 60 ਦੇ ਵਿੱਚ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇਹ 'ਚ ਬਿਰਵਾ ਪੈਂਦਾ। ਉਸ ਤੋਂ ਬਾਅਦ ਇਹ ਦਾਅਵਾ ਕਰਦੇ ਆ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਇਹ ਜ਼ਮੀਨ ਹੈ ਤੇ ਇਹ ਸਾਡਾ ਮੰਜੀ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ। ਜਦੋਂ ਕਿ ਕੇਸ ਚੱਲੇ, ਕੇਸ ਅਸੀਂ ਜਿੱਤੇ, ਕਿਸੇ 'ਚ ਉਹ ਵੀ ਜਿੱਤੇ, ਕਿਸੇ ਅਸੀਂ ਕਿਤੇ, ਮਤਲਬ ਅਦਾਲਤ ਨੇ ਕੋਈ ਸਿੱਧਾ ਇਹਨਾਂ ਨੂੰ ਇਹ ਨਹੀਂ ਦਿੱਤਾ ਵੀ ਤੁਸੀਂ ਇਸ ਜ਼ਮੀਨ ਦੇ ਕਾਬਜ਼ ਹੋ, ਮਤਲਬ ਤੁਸੀਂ ਇਹਦੇ ਹੱਕਦਾਰ ਬਣ ਗਏ। ਠੀਕ ਹੈ ਜੀ।
ਇੰਨੀ ਪੁਰਾਣੀ ਜ਼ਮੀਨ ਦਾ ਅੱਜ ਅਚਾਨਕ ਕਿਉਂ ਇਹ ਜਿਹੜਾ ਵਿਵਾਦ?
ਨਹੀਂ, ਇਹ ਅੱਜ ਨਹੀਂ ਅਚਾਨਕ ਹੋਇਆ ਸੀ। ਇਹ 2010 ਚ ਵੀ ਪਹਿਲਾਂ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਉਸ ਟਾਈਮ ਇਹਨਾਂ ਦਾ ਜਦੋਂ ਇਹਨਾਂ ਨੇ ਦਾਅਵਾ ਕੀਤਾ ਵੀ ਅਸੀਂ ਕੇਸ ਚੱਲਦੇ ਚੱਲਦੇ ਆ ਗਏ ਸੀਗੇ, ਕਿਉਂ ਟਾਈਮ ਇਹਨਾਂ ਦਾ ਪੂਰਾ ਹੋ ਰਿਹਾ ਸੀਗਾ, ਜੋ ਵੀ 10 ਸਾਲ ਹੁੰਦਾ ਕਬਜ਼ਾ ਉਹਦੇ ਅੰਦਰ ਅੰਦਰ ਕਰਨਾ ਹੁੰਦਾ। ਅਚਾਨਕ ਹੀ ਇਹ ਕੋਈ ਗਵਰਨਮੈਂਟ ਦਾ ਵੱਲੋਂ ਅਦਾਲਤ ਦਾ ਕੋਈ ਫੈਸਲਾ ਨਹੀਂ ਸੀਗਾ, ਅਚਾਨਕ ਹੀ ਆ ਕੇ ਇਹ ਪਿੰਡ ਦੇ ਬੰਦਿਆਂ ਨੂੰ ਕੁਛ ਨੂੰ ਨਾਲ ਲੈ ਕੇ ਇਹ ਆ ਕੇ ਕਾਬਜ਼ ਹੋ ਜਾਂਦੇ ਨੇ ਉੱਥੇ। ਬਾਅਦ ਚ ਉਹੀ ਜਿਹੜਾ ਕੇਸ ਚੱਲਦਾ ਇਹਨਾਂ ਦਾ, ਉਹ ਉੱਥੇ ਪਹੁੰਚਦੇ ਨੇ, ਡਿਸਮਿਸ ਐਂਡ ਡਿਫਾਲਟ ਹੋ ਜਾਂਦਾ, ਜਿਹੜੀ ਸਾਡੇ ਕੋਲ ਨਕਲ ਹੈਗੀ ਆ। ਠੀਕ ਹੈ ਜੀ। ਫਿਰ ਅਸੀਂ ਉਸ ਟਾਈਮ ਵੀ ਝਗੜਾ ਹੁੰਦਾ ਸਾਡਾ ਝਗੜਾ, ਉਹ ਝਗੜੇ ਦਾ ਕੇਸ ਚੱਲ ਰਹੇ ਸੀਗੇ, ਉਹ ਝਗੜੇ ਦੇ ਕੇਸ 'ਚ ਅਸੀਂ ਵੀ ਜਿੱਤੇ ਥੱਲੇ, ਫਿਰ ਇਹਨਾਂ ਦੇ ਫੇਵਰ 'ਚ ਵੀ ਹੋਇਆ। ਹੁਣ ਉਹ ਕੇਸ ਚੱਲਦਾ ਹਾਈ ਕੋਰਟ, ਜਿਹਦੇ ਇਹਨਾਂ ਨੂੰ ਸੰਮਣ ਹੋਏ ਜਾਂ ਲੇਟ ਹੋ ਗਏ ਉਹਨੂੰ, ਜਿਹਦੇ 'ਚ ਇਹ ਕਹਿ ਰਹੇ ਸੀਗੇ, ਇਹਨਾਂ ਨੇ ਜਾ ਕੇ ਡੀਸੀ ਦੇ ਦਰਖਾਸਤ ਦੇਤੀ। ਡੀਸੀ ਸਾਹਿਬ ਨੇ ਸਾਨੂੰ 19 ਤਰੀਕ ਦਿੱਤੀ, 19 ਤਰੀਕ ਦੀ ਸਾਨੂੰ ਚਿੱਠੀ ਆਈ ਵੀ 19 ਤਰੀਕ ਨੂੰ ਆਓ ਤੁਸੀਂ। 19 ਤਰੀਕ ਨੂੰ ਅਸੀਂ ਗਏ, ਸਾਡੇ ਵਕੀਲ ਸਾਹਿਬ ਗਏ ਉੱਥੇ, ਉਹਨਾਂ ਨੇ ਪ੍ਰੋਪਰ ਸਾਰੇ ਕੇਸ ਦੀ ਡਿਟੇਲ ਦਿੱਤੀ ਵੀ ਆਹ ਨੰਬਰ ਸਾਡਾ, ਆਹ ਕੇਸ ਸਾਡੇ 8ਵੇਂ ਮਹੀਨੇ ਦੀ 7 ਤਰੀਕ ਸਾਡੀ ਪਈ ਹੋਈ ਆ। ਠੀਕ ਹੈ। ਉਸ ਤੋਂ ਬਾਅਦ ਫਿਰ ਡੀਸੀ ਸਾਹਿਬ ਨੇ ਸਾਨੂੰ 3/7 ਦੀ, 3 ਜੁਲਾਈ ਦੀ, 3 ਜੁਲਾਈ 2024 ਦੀ ਡੇਟ ਦੇਤੀ ਆ। ਠੀਕ ਹੈ, ਵੀ ਸਾਨੂੰ ਦੋਨਾਂ ਧਿਰਾਂ ਨੂੰ ਬੁਲਾਇਆ ਸੀ। ਤੇ ਉਹ ਇਹਨਾਂ ਨੇ ਉਹ ਵੀ ਉਹਦਾ ਇੰਤਜ਼ਾਰ ਨਹੀਂ ਕੀਤਾ, ਉਹਦੀ ਵੇਟ ਨਹੀਂ ਕੀਤੀ, ਪਤਾ ਨਹੀਂ ਇਹਨਾਂ ਨੂੰ ਕਿਸ ਚੀਜ਼ ਦੀ ਕਾਹਲੀ ਸੀਗੀ। ਠੀਕ ਹੈ, ਜੇ ਤੁਹਾਡੇ ਸਾਰਾ ਕੁਝ ਤੁਹਾਡੀ ਫੇਵਰ 'ਚ ਹੈ, ਤੁਸੀਂ ਕਾਹਲੀ ਕਿਉਂ ਕਰਦੇ ਹੋ? ਤੁਸੀਂ ਕਿਉਂ ਉਲੰਘਣਾ ਕਰਦੇ ਹੋ ਤੁਸੀਂ ਗਵਰਨਮੈਂਟ ਦੇ ਰੂਲਾਂ ਦੀ?
ਤੁਹਾਡੇ ਘਰ ਦੇ ਕਿੰਨੇ ਬੰਦੇ ਜ਼ਖਮੀ ਹੋਏ ਨੇ?
ਸਾਡੀ ਧਿਰ ਦੇ 6 ਤਾਂ ਦੇਖੋ ਜੀ ਸੀਰੀਅਸ, ਮਤਲਬ ਇੱਥੇ ਸਾਰਾ ਜਿਹੜੇ ਹਸਪੀਟਲ 'ਚ ਆ। ਬਾਕੀ 4-5 ਕੁਝ ਲੇਡੀਜ਼ ਹੈਗੀਆਂ, ਦੋ ਤਿੰਨ ਬੰਦੇ ਉਹ ਪਿੰਡ ਪਿੰਡ ਹੀ ਹੈਗੇ, ਮਤਲਬ ਲੜਕੇ, ਮਤਲਬ ਛੋਟੀਆਂ ਮੋਟੀਆਂ ਸੱਟਾਂ ਲੱਗੀਆਂ ਉਹਨਾਂ ਨੂੰ।
ਕਿਹੜੇ ਵੈਪਨ ਯੂਜ਼ ਕੀਤੇ ਗਏ?
ਉਹ ਤਾਂ ਹੁਣ ਨਾਲ ਕਿਰਪਾਨਾਂ ਲੈ ਕੇ ਆਏ ਸੀਗੇ ਜੀ। ਤੁਸੀਂ ਮਤਲਬ ਮੈਂ ਸਵੇਰੇ ਜਿਵੇਂ ਦੋਰਾਹੇ ਤੋਂ ਆਇਆ, ਪੂਰੀ ਨਾ ਗੱਡੀ ਉਹਨਾਂ ਨੇ ਭਰੀ ਹੋਈ ਸੀ ਡਾਂਗਾਂ ਦੀ ਔਰ ਟਾਕੂਏ, ਪਤਾ ਨਹੀਂ ਕੀ ਕੀ ਚੀਜ਼ਾਂ ਸੀਗੀਆਂ ਨਾਲ। ਜਿਹੜੀਆਂ ਕਿਰਪਾਨਾਂ ਉਹ ਕਹਿੰਦੇ ਨੇ ਅਸੀਂ ਚਲਾਈਆਂ, ਉਹ ਕਿਰਪਾਨਾਂ ਉਹਨਾਂ ਕੋਲ ਹੀ ਸੀਗੀਆਂ। ਸਾਡੇ ਬੰਦਿਆਂ ਨੇ ਉਲਟਾ ਫੜੀਆਂ ਨੇ ਉੱਥੋਂ ਤੇ ਉਹ ਸਾਡੇ ਉੱਤੇ ਇਲਜ਼ਾਮ ਲਗਾਤਾ ਵੀ ਤੁਸੀਂ ਕਿਰਪਾਨਾਂ ਲੈ ਕੇ ਆਏ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਅਚਾਨਕ ਅਸੀਂ ਕਿੱਥੋਂ ਉਹ ਕਿਰਪਾਨਾਂ ਲੈ ਆਏ।
ਐਲੀਗੇਸ਼ਨ ਲਾ ਰਹੇ ਕਿ ਪੈਟਰੋਲ ਪੰਪ ਬਣਾ ਕੇ ਰੱਖੇ ਹੋਏ ਸੀ ਸਾਡੇ ਤੇ।
ਦੱਸੋ ਜੀ ਕਿੱਥੇ ਚੱਲਿਆ? ਅਗਰ ਉਹਨਾਂ ਕੋਲ ਕੋਈ ਹੈਗਾ, ਅਗਰ ਉਹਨਾਂ ਕੋਲ ਵੀਡੀਓ ਹੈ, ਸਬੂਤ ਦੇਣ ਸਾਹਮਣੇ ਵੀ ਆਹ ਅਸੀਂ ਪੈਟਰੋਲ ਪੰਪ ਚਲਾਤੇ ਜੀ ਉਹਨਾਂ ਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਜਿਹੜੇ ਦੇਖੋ ਜੀ ਇਸ ਜਿਹੜੀ ਜ਼ਮੀਨ ਦੇ ਉੱਤੇ 6 ਪਰਿਵਾਰ ਨੇ ਸੇਵਾਦਾਰ, ਜਿਹੜੇ ਉੱਥੇ ਮੰਦਿਰ ਬਣਿਆ ਹੋਇਆ ਬਾਬੇ ਦਾ ਔਰ ਡੇਰਾ ਸਾਹਿਬ ਬਣਿਆ ਹੋਇਆ, ਉਹਦੀ ਸੇਵਾ ਕਰਦੇ ਨੇ। ਉਹਦੀ ਜ਼ਮੀਨ ਦੀ ਜੋ ਵੀ ਥੋੜ੍ਹੀ ਬਹੁਤ ਆਮਦਨ ਆਉਂਦੀ ਆ, ਪਿੰਡ ਦੇ ਖੜੇ ਨੇ ਵੀ ਕਿੰਨੀ ਕੁ ਆਮਦਨ ਹੋਊਗੀ, ਸਾਰਿਆਂ ਨੇ ਵੰਡ ਕੇ ਆਪਣਾ ਉਹਦੀ ਸੇਵਾ ਤੇ ਲਾ ਦਿੰਦੇ ਆ ਜ਼ਿਆਦਾਤਰ ਤਾਂ। ਠੀਕ ਹੈ, ਸਾਡਾ ਤਾਂ ਇਹ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਤਾਂ ਕਦੇ ਵੀ ਚੱਕ ਕੇ ਆ ਜਾਂਦੇ ਨੇ ਆਪਣਾ, ਕਿਉਂ ਹੁਣ ਮੈਂ ਚਲੋ ਸਭ ਤਾਂ ਨਹੀਂ ਵਰਤਦਾ ਵੀ ਕਿੱਥੋਂ ਪੈਸਾ ਇਹ ਲਿਆ ਕੇ ਸਾਡੇ ਤੇ ਲਾਈ ਜਾਂਦੇ ਨੇ। ਅਸੀਂ ਤਾਂ ਉਹਦੇ ਤੋਂ ਕਮਾ ਕੇ ਉੱਥੇ ਲਗਾਉਂਦੇ ਆ, ਆਪਣਾ ਗੁਜ਼ਾਰਾ ਵੀ ਕਰਦੇ ਆ ਔਰ ਡੇਰੇ ਦੀ ਸੰਭਾਲ ਵੀ ਕਰਦੇ ਆ। ਔਰ ਡੇਰਾ ਤੁਸੀਂ ਜਾ ਕੇ ਦੇਖੋ, ਅਸੀਂ ਉੱਥੇ ਜੇ ਕੁਝ ਨਸ਼ਾ ਕਰਦੇ ਹੋਈਏ ਤਾਂ ਅਸੀਂ ਡੇਰੇ ਦੀ ਇਹ ਹਾਲਤ ਤੁਸੀਂ ਜਾ ਕੇ ਦੇਖੋ, ਕਿੰਨਾ ਵਧੀਆ ਤੁਹਾਨੂੰ ਲੱਗੇਗਾ ਵੀ ਹਾਂ ਕੋਈ ਡੇਰਾ ਸੰਭਾਲ ਰਹੇ ਨੇ।
ਉੱਥੇ ਹੀ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜ਼ਖਮੀਆਂ ਦਾ ਹਾਲ ਚਾਲ ਜਾਣਨ ਲਈ ਸਿਵਲ ਹਸਪਤਾਲ ਪਹੁੰਚੇ। ਉਹਨਾਂ ਡੀਐਸਪੀ ਪਾਇਲ ਤੋਂ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਦੀ ਮੰਗ ਕੀਤੀ।
ਚਲੋ ਇਹ ਤਾਂ ਕਿਉਂਕਿ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੰਬੇ ਅਰਸੇ ਦਾ ਕੇਸ ਜਿੱਤਿਆ ਸੀਗਾ ਤੇ ਉਹਦਾ ਕਬਜ਼ਾ ਆਲਰੇਡੀ ਭਾਵੇਂ ਕਾਗਜ਼ਾਂ ਸਾਡੇ ਕੋਲੇ ਚੱਲ ਰਿਹਾ, ਪਰ ਉਹਦੇ ਸੰਬੰਧ ਚ ਆਏ ਸੀ।
ਇੱਕ ਮਿੰਟ ਪ੍ਰਧਾਨ ਜੀ, ਰੁਕ ਕੇ ਪ੍ਰਧਾਨ ਜੀ, ਹਾਂਜੀ।
ਉਹਦੇ ਵਿੱਚ ਇਹ ਕਿਉਂਕਿ ਜਿਹੜੇ ਕਬਜ਼ਾ ਕਿਸੇ ਕੋਲ ਹੁੰਦਾ, ਛਡਾਉਣ ਚੀਜ਼ ਛੱਡਣੀ ਔਖੀ ਹੁੰਦੀ ਆ, ਤੇ ਮੈਂ ਸਮਝਦਾ ਬਈ ਰੋਕੀ ਨਹੀਂ ਹੋ ਗਈ ਗੱਲ।
ਪ੍ਰਧਾਨ ਜੀ, ਇੱਕ ਮਿੰਟ ਦਿਓ, ਇੱਕ ਮਿੰਟ ਨਹੀਂ, ਜਿਹੜੀ ਝੜਪ ਹੋਈ ਹੈ ਜੀ ਅੱਜ,
ਝੜਪ ਫਿਰ ਇਹ ਗਲਤ ਹੈ ਨਾ ਹੁਣ ਜਿਹੜੇ ਝੜਪ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਕਬਜ਼ਾ ਸ਼੍ਰੋਮਣੀ ਕਮੇਟੀ ਜ਼ਿਆਦਾ ਤੇ ਕੇਸ ਜਿੱਤੇ ਉਹ ਸਾਰਾ ਕੁਝ ਆ, ਤੇ ਫਿਰ ਜੇ ਆਪਾਂ ਕਬਜ਼ੇ ਦੇ ਵਿੱਚ ਆ ਕੇ ਕੋਈ ਦਖਲਅੰਦਾਜ਼ੀ ਕਰੂਗਾ ਤੇ ਨੈਚੁਰਲੀ ਫਿਰ ਦਖਲਅੰਦਾਜ਼ੀ ਤਾਂ ਹੋਣੀ ਆ।
ਇਨ ਫਿਊਚਰ ਸਰ ਕੀ ਕਹੂੰਗਾ ਕਬਜ਼ਾ ਲੈਣ ਲਈ ਜ਼ਮੀਨ?
ਨਹੀਂ, ਇਹਦੇ ਵਿੱਚ ਹਾਲੇ ਹਾਲ ਦੀ ਘੜੀ ਤਾਂ ਅਸੀਂ ਆਪਣੇ ਪਹਿਲਾਂ ਇਹਨਾਂ ਦੇ ਕਰਮਚਾਰੀ ਜਿਹੜੇ ਵਿਚਾਰੇ ਪੱਟੜੇ, ਇਹਨਾਂ ਦੀ ਖਬਰ ਲੈਣ ਆਇਆ ਮੈਂ। ਐਡਮਿਨਿਸਟ੍ਰੇਸ਼ਨ ਕੋਲੋਂ ਇਹਨਾਂ ਦੀ ਕਰਾਂਗੇ, ਪਰਚੇ ਜਿਹੜੇ ਬਣਦੇ ਆ ਦਰਜ ਕੀਤੇ ਜਾਣ, ਬਾਕੀ ਜਿਹੜਾ ਸਿਸਟਮ ਸਾਡਾ ਅੱਗੇ ਆਲਰੇਡੀ ਹੈਗਾ ਉਹਨੂੰ ਕੰਮ ਚਲਾਵਾਂਗੇ।
ਉੱਥੇ ਹੀ ਪਾਇਲ ਦੇ ਡੀਐਸਪੀ ਨਿਖਿਲ ਗਰਗ ਨੇ ਦੱਸਿਆ ਕਿ ਦੋਵਾਂ ਧਿਰਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ, ਜਿਸ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਅੱਜ ਸਾਨੂੰ ਨੀਅਰ ਅਬਾਊਟ 10 ਕੁ ਵਜੇ, 10, 10:15 ਵਜੇ ਦੋਰਾਹੇ ਥਾਣੇ ਇਨਫੋਰਮੇਸ਼ਨ ਆਈ ਕਿ ਬਿਲਾਸਪੁਰ ਵਿੱਚ ਦੋ ਧਿਰਾਂ 'ਚ ਆਪਸ 'ਚ ਝਗੜਾ ਹੋਇਆ ਹੈ। ਉੱਥੇ ਜਾ ਕੇ ਜਦੋਂ ਮੌਕੇ 'ਤੇ ਪਤਾ ਲੱਗਿਆ ਤਾਂ ਇੱਥੇ ਕੋਈ ਆਪਣੇ SGPC ਅਤੇ ਜਿਹੜੇ ਉੱਥੇ ਮਹੰਤ ਰਹਿੰਦੇ ਨੇ, ਇਹਨਾਂ ਵਿੱਚ ਕੋਈ ਲੈਂਡ ਦਾ ਰੌਲਾ ਸੀਗਾ, ਜੋ ਕਿ ਹਜੇ ਮੈਟਰ ਹਾਈ ਕੋਰਟ ਚੱਲ ਰਿਹਾ ਹੈ।
ਹੁਣ ਪੁਲਿਸ ਵੱਲੋਂ ਕੀ ਕਰਦੇ?
ਹਜੇ ਜਿਹੜੇ ਬੰਦੇ ਜ਼ਖਮੀ ਹੋਏ ਸੀ ਉਹ ਹਜੇ ਹਸਪਤਾਲ ਦਾਖਲ ਨੇ ਤੇ MLR ਆਉਣ 'ਤੇ ਦੋਨਾਂ ਦੀਆਂ ਮਤਲਬ ਦੋਨਾਂ ਦੋਨਾਂ ਧਿਰਾਂ ਦੇ ਬਿਆਨ ਲਿੱਤੇ ਜਾਣਗੇ ਜੀ ਤੇ ਨੈਕਸਟ ਜੋ ਨੈਸੈਸਰੀ ਐਕਸ਼ਨ ਹੋਗਾ, ਉਹ ਲਿੱਤਾ ਜਾਵੇਗਾ ਜੀ।
ਕਿੰਨੇ ਬੰਦੇ ਜ਼ਖਮੀ ਹੋਏ?
ਜੋ ਹਜੇ ਪਤਾ ਲੱਗਿਆ, ਹਜੇ ਇੱਕ ਇੱਕ ਸਾਈਡ ਤੋਂ 9-10 ਬੰਦੇ ਨੇ ਤੇ ਦੂਜੀ ਸਾਈਡ ਤੋਂ 3-4 ਬੰਦੇ ਜ਼ਖਮੀ ਹੋਏ ਨੇ ਜੀ।
ਸਿਚੁਏਸ਼ਨ ਅੰਡਰ ਕੰਟਰੋਲ ਹੈ?
ਹਜੇ ਸਭ ਕੁਝ ਲਾਅ ਐਂਡ ਆਰਡਰ ਸਿਚੁਏਸ਼ਨ ਸਭ ਪੀਸਫੁਲ ਹੈ ਜੀ।
ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਕੀ ਹੱਲ ਨਿਕਲ ਕੇ ਸਾਹਮਣੇ ਆਉਂਦਾ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।